Hello, good morning, good morning ਜੀ। ਸਤਿ ਸ੍ਰੀ ਅਕਾਲ। ਆਦਾਬ। ਹਾਂਜੀ ਪਿਆਰੇ ਦਰਸ਼ਕੋ, ਕੀ ਹਾਲ ਚਾਲ ਹੈ ਤੁਹਾਡਾ? ਆ ਜਾਓ ਜੀ, ਆ ਜਾਓ, ਜੁੜ ਜਾਓ ਲਾਈਵ ਸਾਰੇ, all subscribers. Hello, hello, welcome ਜੀ ਸਾਰਿਆਂ ਨੂੰ। Thanks to all. Hello, hello, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਠੀਕ ਹੋ? ਮੈਂ ਵੀ ਠੀਕ ਹਾਂ ਜੀ, ਬਿਲਕੁਲ। ਹਾਂਜੀ ਸਰ। ਆ ਜਾਓ, ਜੁੜ ਜਾਓ ਲਾਈਵ ਜੀ ਸਾਰੇ। ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ ਭਾਈ? ਜੀ ਆਇਆਂ ਨੂੰ। ਸਿਮਰਨ ਹੋਮ ਸੋਮ, ਧੰਨਵਾਦ ਜੀ ਮੈਮ ਤੁਹਾਡਾ ਲਾਈਵ ਹੋਣ ਤੇ।
ਅੱਜ ਮੈਂ ਦੋਸਤੋ ਲਾਈਵ ਹੋਇਆ ਤੁਹਾਡੇ ਨਾਲ ਇਸ ਕਰਕੇ, ਜਿੰਨੇ ਵੀ ਤੁਸੀਂ ਮੇਰੇ ਸਾਰੇ ਚੈਨਲ ਦੇਖ ਰਹੇ ਹੋ, ਲਾਈਕ ਕਰਦੇ ਹੋ, ਹਨਾ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਮੇਰੇ ਚੈਨਲ ਨੂੰ ਤੁਸੀਂ, ਤੁਹਾਡਾ ਧੰਨਵਾਦ। ਅੱਜ ਇੱਕ ਖੁਸ਼ੀ ਸੀਗੀ ਮੈਨੂੰ, ਮੈਂ ਚਲੋ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਖੁਸ਼ੀ। ਅੱਜ ਮੇਰੇ ਜੋ ਸਬਸਕ੍ਰਾਈਬਰ ਆ ਨਾ ਜੀ, ਟੋਟਲ ਅੱਜ 10,000 ਹੋ ਗਏ, 10,000 ਪਲੱਸ ਹੋ ਗਏ ਅੱਜ। ਮੈਂ ਜਦੋਂ ਮਾਰਨਿੰਗ ਉੱਠ ਕੇ ਦੇਖਿਆ, ਆਪਣਾ ਚੈਨਲ ਖੋਲ੍ਹਿਆ, BGM Entertainment, Badal Ghawaddi Music Entertainment, ਤਾਂ ਮੈਂ ਦੇਖਿਆ ਤਾਂ ਜਿਹੜੇ ਮੇਰੇ ਸਬਸਕ੍ਰਾਈਬਰ ਸੀਗੇ 10,000 ਪਲੱਸ ਹੋ ਗਏ ਸੀ ਅੱਜ। ਕੱਲ੍ਹ 9500 ਸੀਗੇ, 500 ਘੱਟ ਸੀ। ਔਰ ਇੱਕ ਰਾਤ ਦੇ ਵਿੱਚ ਵਿੱਚ ਬੜਾ ਵੱਡਾ ਜੰਪ। ਪਤਾ ਨਹੀਂ ਕਿਉਂ ਯਾਰ ਤੁਸੀਂ ਲਾਈਵ ਨਹੀਂ ਹੁੰਦੇ ਯਾਰ। ਚਲੋ ਗੁੱਸਾ ਗਿਲਾ ਦਾ ਕੋਈ ਨਹੀਂ, ਬਾਕੀ ਤੁਹਾਡੀ ਮਰਜ਼ੀ ਆ ਵੀਰ। ਅਸੀਂ ਤਾਂ ਆਪਣੀ ਡਿਊਟੀ ਸਮਝ ਕੇ ਤੁਹਾਡਾ ਇੰਜੋਏ ਕਰਦੇ ਰਹਿੰਦੇ ਆ, ਹਨਾ। ਧਾਰਮਿਕ ਵੀਡੀਓ ਪਾਉਂਦੇ ਆ, ਸ਼ਾਰਟ ਪਾਉਂਦੇ ਆ, ਕਾਮੇਡੀ ਪਾ ਦਿੰਦੇ ਆ, ਤੇ ਮੇਰੇ Song ਵੀ ਚੱਲਦੇ ਨੇ ਖੁਦ ਦੇ ਆਪਣੇ। ਹੁਣ ਇੱਕ ਹੋਰ Song ਆਪਣਾ ਬਹੁਤ ਜਲਦੀ ਸ਼ੂਟ ਕਰਨ ਤੇ ਉਹ ਵੀ ਤੁਹਾਡੇ ਰੂਬਰੂ ਕਰਾਂ। ਕੋਈ ਸੁਝਾਅ ਦੇ ਸਕਦੇ ਹੋ ਬ੍ਰਦਰ, ਕੋਈ ਸੁਝਾਅ ਦੇ ਸਕਦੇ ਹੋ ਮੈਨੂੰ, ਕੁਛ ਦੱਸ ਸਕਦੇ ਹੋ, ਕੋਈ ਨਵੀਂ ਗੱਲ ਦੱਸ ਸਕਦੇ ਹੋ, ਕੋਈ ਆਪਣੀ ਰਾਏ ਸਲਾਹ ਦੇ ਸਕਦੇ ਹੋ ਸਰ ਮੈਨੂੰ ਤੁਸੀਂ। ਤੁਹਾਡੇ ਸੁਝਾਅ ਸਿਰ ਮੱਥੇ, ਪ੍ਰਵਾਨ ਕਰਾਂਗੇ ਜੀ। ਅਸੀਂ ਕੋਈ ਐਡੇ ਵੱਡੇ ਤਾਂ ਯੂਟਿਊਬਰ ਹੈ ਨਹੀਂ ਗੇ ਭਰਾਵੋ, ਮਿੱਤਰੋ, ਸੱਜਣੋ। ਸ਼ੁਰੂਆਤ ਕੀਤੀ ਹੈ, ਚਲੋ ਜੇ ਤੁਸੀਂ ਸਾਥ ਦਿੱਤਾ, ਪਹਿਲਾਂ ਵੀ ਸਾਥ ਦਿੱਤਾ ਤੇ ਹੁਣ ਵੀ ਦੇ ਰਹੇ ਹੋ, ਤੇ ਹੋਰ ਦਵੋ ਇਸੇ ਤਰ੍ਹਾਂ ਹੀ ਸਾਥ। ਬਾਕੀ ਧੰਨਵਾਦ ਆ ਬਾਈ, thanks ਆ ਤੁਹਾਡਾ ਸਾਰਿਆਂ ਦਾ, ਹੈ ਨਾ। 10,000 ਸਬਸਕ੍ਰਾਈਬਰ ਦੀ 6-7 ਮਹੀਨੇ ਵਿੱਚ ਹੈ ਨਾ, ਜੈਨੂਅਨ ਤੌਰ ਤੇ। ਪਰ ਯਾਰ ਮੈਂ ਚੈਨਲ ਨਾ ਆਪਣਾ ਮੋਨੋਟਾਈਜ਼ ਕਰਨਾ, ਅਜੇ ਲਗਭਗ 1500 ਘੰਟਾ ਮਸਾਂ ਹੋਇਆ, ਦੇਖ ਲਓ। ਜੇ ਥੋੜ੍ਹਾ ਜਿਹਾ ਜ਼ੋਰ ਮਾਰ ਦੋਗੇ ਨਾ ਤੁਸੀਂ, ਥੋੜ੍ਹਾ ਜਿਹਾ ਪੁਸ਼ ਕਰ ਦਿਓ, ਹੈ ਨਾ, ਥੋੜ੍ਹਾ ਜੈਕ ਲਾ ਦਿਓ ਬਾਈ। ਕਰਨਾ ਕੀ ਆ ਤੁਸੀਂ ਯਾਰ, 5-7 ਮਿੰਟ ਵੀਡੀਓ ਦੇਖਿਆ ਕਰਨੀ ਹੈ ਨਾ, ਬਟਨ ਹੀ ਦੱਬਣਾ ਗੁਰੂ ਜੀ ਅੰਗੂਠੇ ਵਾਲਾ ਇੱਕ ਦੱਬ ਸਕਦੇ ਹੋ, ਵਾਚ ਟਾਈਮ ਵੱਧ ਜਾਏਗਾ ਮੇਰਾ, ਥੋੜ੍ਹਾ ਬਹੁਤਾ ਹੌਸਲਾ ਹੋ ਜਾਏਗਾ। ਇੰਨਾ ਕੁ ਕੰਮ ਕਰ ਦਿਆ ਕਰੋ ਬ੍ਰਦਰ, ਕਿਉਂਕਿ ਅੱਜ ਕੱਲ੍ਹ ਜੋ ਟਾਈਮ ਆ ਨਾ, ਸਮਾਂ, ਲੋਕ ਨੇ ਜਿਹੜੇ ਦੁਨੀਆ ਨਾ ਜਿਹੜੀਆਂ ਇਹ ਲੁੱਚ ਗੜੁੱਚ ਵੀਡੀਓ, ਗੰਦੀਆਂ ਵੀਡੀਓ, ਨਫ਼ਰਤ ਵਾਲੀਆਂ ਵੀਡੀਓਜ਼ ਬਹੁਤ ਦੇਖ ਕੇ ਖੁਸ਼ ਹੁੰਦੀਆਂ ਨੇ। ਉਹਦੇ ਪਰ ਬਹੁਤ ਛੇਤੀ ਕਲਿੱਕ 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 ਬਹੁਤ ਜਲਦੀ ਲੋਕ ਲਾਈਕ ਕਰਦੇ ਨੇ। ਪਤਾ ਨਹੀਂ ਕਿਉਂ ਕੋਈ ਇਹੋ ਜਿਹੀ ਗੰਦੀ ਵੀਡੀਓ, ਕੋਈ ਘਟੀਆ ਵੀਡੀਓ ਆ ਜੇ, ਉਹਨੂੰ ਫਟਾਫਟ ਲੋਕੀ ਮਿੰਟੋ ਮਿੰਟੀ ਸ਼ੇਅਰ ਕਰਨਗੇ, ਲਾਈਕ ਕਰਨਗੇ, ਪਤਾ ਨਹੀਂ ਕੀ। ਤੁਸੀਂ thank you, thank you, ਮੈਂ ਧੰਨਵਾਦ ਜੀ ਤੁਹਾਡਾ, thank you. ਚੰਗੀ ਆ ਵੀਡੀਓ ਨਾ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਦੇਖੋ ਤੁਹਾਡਾ ਕੀ ਜਾਣਾ ਹੈ ਨਾ, ਬੈਠੇ ਬੈਠੇ ਮੋਬਾਈਲ ਹੱਥ 'ਚ ਹੈ, ਲਾਈਕ ਕਰਤੀ, ਸ਼ੇਅਰ ਕਰਤੀ ਚੰਗੀ ਵੀਡੀਓ ਹੈ ਨਾ, ਚਲੋ ਥੋੜ੍ਹਾ ਜਿਹਾ ਹੌਸਲਾ ਹੁੰਦਾ ਬੰਦੇ ਨੂੰ ਹੈ ਨਾ। ਬਾਕੀ ਤੁਹਾਡੀ ਇੱਛਾ ਜੀ, ਇਹਦੇ ਵਿੱਚ ਕੋਈ ਜ਼ੋਰ ਜ਼ਬਰਦਸਤੀ ਤਾਂ ਹੁੰਦੀ ਨਹੀਂ। ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਆ ਜਿਓ ਬਾਈ ਭੱਟੀ ਸਾਹਿਬ, ਯੂਪੀ ਤੋਂ, ਯੂਪੀ ਤੋਂ ਭੱਟੀ ਸਾਹਿਬ, welcome ਜੀ, thank you. ਆ ਜਿਓ ਸਰ ਕਦੇ ਚੰਡੀਗੜ੍ਹ ਦੀ ਗੇੜੀ ਫੇਰੀ ਲਵਾਵਾਂਗੇ ਤੁਹਾਨੂੰ, ਘੁੰਮਾਂਗੇ ਚੰਡੀਗੜ੍ਹ, ਇੰਜੋਏ ਕਰਾਂਗੇ ਯਾਰ। ਹੈਂ, ਚੰਡੀਗੜ੍ਹ ਚੱਲਾਂਗੇ, ਝੀਲ ਦਿਖਾਵਾਂਗੇ ਤੁਹਾਨੂੰ, ਲੇਕ ਦਿਖਾਵਾਂਗੇ, ਪੰਜੌਰ ਬਾਗ ਦਿਖਾਵਾਂਗੇ, ਰੌਕ ਗਾਰਡਨ ਦਿਖਾਵਾਂਗੇ। ਬਹੁਤ ਅੱਛੀਆਂ ਜਗ੍ਹਾ, ਬਹੁਤ ਵਧੀਆ ਪਲੇਸ ਨੇ ਚੰਡੀਗੜ੍ਹ ਦੇ ਵਿੱਚ ਘੁੰਮਣ ਫਿਰਨ ਲਈ, ਹੈ ਨਾ। ਆਓ ਕਦੇ ਟਾਈਮ ਕੱਢ ਕੇ ਮਿਲਦੇ ਆ ਜੀ ਤੁਹਾਨੂੰ ਸਾਰਿਆਂ ਨੂੰ। ਚਲੋ ਬਾਕੀ ਤੁਹਾਡੀ ਮਰਜ਼ੀ, ਜਿੰਨਾ ਕੁ ਅੱਜ ਸੀਗਾ ਟਾਈਮ ਕੱਢਿਆ, ਤੇ ਜਿਹੜੇ ਜੁੜ ਗਏ ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਦੇਖ ਵੀ ਲਿਆ ਤੇ ਜੁੜੇ ਵੀ ਨਹੀਂ ਉਹਨਾਂ ਦਾ ਵੀ ਧੰਨਵਾਦ। Thank you, thanks to all. Thank you ਜੀ। ਓਕੇ, ਬਾਏ, ਮਿਲਦੇ ਆ ਨੈਕਸਟ ਟਾਈਮ ਫੇਰ, ਹੈ ਨਾ। Thank you, ਧੰਨਵਾਦ ਸਾਰਿਆਂ ਦਾ। ਓਕੇ, ਮਿਹਰਬਾਨੀ।